ਬੱਚਾ ਹੀ ਲੱਖ ਦਾ ਹੋ ਜੂ ਭਾਈ ਜਿੱਦੇ ਹੋਇਆ, ਜੇ ਰੱਬ ਰਾਜੀ ਰੱਖੇ।
ਹਾਂ।
ਕਿਉਂ ਜੀ? ਆ ਬੱਕਰੀ ਕਰਦੇ ਪਰਾਂ, ਮੈਨੂੰ ਇਹਦੀ ਲਿਓਟੀ ਦਿਖਾ ਮਾੜੀ ਜਿਹੀ। ਪਰਾਂ ਨੂੰ ਕਰਦੇ, ਦੂਰ ਕਰਦੇ, ਕੱਲੀ ਦਿਖਣ ਦੇ ਬੱਕਰੀ। ਸਾਰੀਆਂ ਪਰਾਂ ਕਰ, ਕੱਲੀ ਦੀ ਵੀਡੀਓ ਬਣ ਕੇ ਜਾਣੀ ਚਾਹੀਦੀ ਹੈ। ਬਸ ਮੈਂ ਵੀ ਡਰਾ ਨਾ ਇਹਨਾਂ ਨੂੰ। ਮਾੜੀ ਜੀ ਮੈਨੂੰ ਚੈੱਕ ਕਰ ਲਾਂ ਹੁਣ ਮੈਂ ਥੱਲਿਓਂ ਬਾਈ।
ਉਹ ਵਿਹੜੇ ਫੜ ਲਾ ਮਾੜੇ।
ਫੜੀ ਬਾਈ ਮੇਮਣੇ।
ਬੱਚੇ ਫੜ ਲਾ ਮਾੜੇ ਬਾਈ।
ਮੇਮਣੇ ਦਾ ਗੱਲ ਹੀ
ਲੈ ਬਾਈ, ਉਹ ਨਿਗਾਹ ਮਾਰ ਲਓ, ਸਹੀ ਹੈ ਬੱਕਰੀ, ਕੋਈ ਗੱਠ ਨਹੀਂ ਫੱਟ ਨਹੀਂ। ਅਸੀਂ ਤਾਂ ਪਾਲੀ ਬੰਦੇ ਆ, ਪਾਸ ਤੈਨੂੰ ਉਹਦੀ ਕਰਕੇ ਦੇ ਦਾਂਗੇ। ਆ ਚੱਕੀ ਉਧਰੋਂ ਇਹ ਤਣੀ।
ਛੱਡ ਦੇ, ਛੱਡ ਦੇ।
ਲੈ। ਖੜ ਜਾ ਫੋਨ ਵਾਲਿਆ ਹਜੇ। ਹੈਲੋ। ਹੈਂ? ਹਾਂ। ਉਹ 2 ਮਿੰਟ ਖੜ ਬਾਈ, ਹਾਂ। 2 ਮਿੰਟ ਖੜ ਜਾ, ਮੈਂ ਮਾੜਾ ਜਿਹਾ ਬੱਕਰੀ ਦਾ ਸੌਦਾ ਕਰ। ਹਾਂ ਬਈ, ਕੀ ਮੰਗਦਾ ਹੈ?
1.15 ਬਾਈ।
1.15 ਦਾ ਕਈ ਵਾਰੀ ਸੁਣ ਲਿਆ ਇਹਨਾਂ ਨੇ ਆਉਂਦੇ ਜਾਂਦੇ। ਤੂੰ ਕੋਈ ਵੇਚਣ ਲੈਣ ਵਾਲੀ ਗੱਲ ਕਰ, ਜੇ ਬੱਕਰੀ ਵੇਚਣੀ ਹੈ।
ਬਾਬਾ ਤੁਸੀਂ ਰਾਜੂ ਲਾਓ,
ਵੇਚਣੀ ਆ, ਤੁਹਾਡੇ ਨਾਲ ਚੱਲਣੀ ਆ ਗੱਲ ਤਾਂ ਬਾਈ।
ਲਾਓ।
ਕਿਉਂ ਬਈ, ਬੱਕਰੀ ਪਸੰਦ ਹੈ ਤੁਹਾਡੇ?
ਬੱਕਰੀ ਤਾਂ ਪਸੰਦ ਹੈ।
ਨਹੀਂ ਪਸੰਦ ਹੈ ਜੇ ਪੈਰ ਕੱਢ ਕੇ ਖੜੇ ਹੋ, ਨਹੀਂ ਫੋਕੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ।
ਉਹਦਾ ਫਾਇਦਾ ਕੀ ਰਾਜੂ ਫਿਰ ਬਾਈ?
ਜਾਬਾਂ ਦੇ ਭੇੜ ਕਰਨ ਦਾ ਮੈਂ ਤਾਂ ਹੀ ਨਹੀਂ ਲਵੇ ਲੱਗਦਾ ਹੁੰਦਾ। ਵੀ ਯਾਰ ਇਹ ਚੰਗਾ ਡੰਗਰ ਦਾ ਆਪਾਂ ਕੀਮਤ ਕਿਉਂ ਗਾਲੀਏ? ਠੀਕ ਹੈ, ਕੱਚਾ ਜਿਹਾ ਮੁੱਲ ਲਾ ਕੇ ਆਪਾਂ ਵਗ ਜਾਈਏ। ਅਗਲਾ ਕਹਿੰਦਾ ਯਾਰ ਫਲਾਣੇ ਨੇ ਛੇੜੀ ਤੀ, ਕੋਈ ਫਾਇਦਾ ਨਹੀਂ।
ਉਹੀ ਤਾਂ ਗੱਲ ਕਰਦੇ ਆ ਵੀਰ।
ਜੇ ਤਾਂ ਪੈਰ ਜਮਾ ਕੇ 10 ਰੁਪਏ ਉੱਧਰ, 10 ਰੁਪਏ ਉੱਧਰ ਲੈ ਸਕਦੇ ਹੋ, ਤਾਂ ਹੱਥ ਪਾਇਓ, ਕੰਡਿਆਂ 'ਚ ਨਹੀਂ ਪਾਇਓ ਨਾ।
ਨਹੀਂ, ਠੀਕ ਆ, ਸਹੀ ਗੱਲ।
ਕਿਉਂ ਬਈ?
ਨਹੀਂ, ਠੀਕ ਆ।
ਸਿੱਧੀਆਂ ਗੱਲਾਂ ਨੇ ਮੇਰੇ ਲਈ ਤਾਂ। ਹੈਂ?
ਚੱਲ ਸਹੀ ਸਹੀ ਰੇਟ ਲਾ, ਜਦ ਆਪਾਂ ਕਰਕੇ ਆਏ ਨਾ ਪਿੱਛੇ ਫਿਰ।
ਉਹ ਜਚੂ ਤਾਂ ਹੁਣ ਜੇ ਅਗਲੇ ਨਾਲ ਸੌਦਾ ਬਣੂ ਤਾਂ ਹੀ ਹੈ।
ਦੁੰਨੇ ਤਰ੍ਹਾਂ ਜੱਜਮਾ ਸੌਦਾ ਹੋਣਾ।
500 ਰੁਪਇਆ ਸਾਈ ਕੱਢ ਮੈਨੂੰ। ਮੈਨੂੰ ਵੀ ਇੱਧਰ ਖੂੰਜੇ ਜਿਹੇ ਚ ਆ ਕੇ ਦੱਸ ਦੇ।
ਐ ਯਾਰ ਪੱਠ 'ਚ ਵੀ ਨਹੀਂ ਕੋਈ ਖਾਮੀ ਐ ਥੋੜਾ ਵੀ ਗੱਬਾਂ ਮੰਗੀ ਜਾਂਦੇ ਆ।
ਬੇਗੇ ਵਾਲੇ ਦੇਵ ਕੇ ਕੁਲਦੀਪ ਦੇ ਘਰੋਂ ਆਈ ਹੈ ਇਹ, ਉਹਨਾਂ ਦੀਆਂ ਬੱਕਰੀਆਂ ਦੀ ਜੜ ਹੈ। ਦੰਦ ਦਿਖਾਈਂ ਬਾਈ ਕਿਹੜੇ ਨੇ?
ਕੱਢਦੀ ਆ ਕੰਨੀ।
ਛੇ ਹੈ, ਛੇ, ਨਵੀਂ ਪੱਠ ਹੈ। ਸਮਾਈ ਦਾ ਸੌਦਾ ਹੈ। ਆ! ਸਾਂਭੋਗੇ, ਬੜਾ ਕੁਛ ਦੇਊਗੀ ਇਹ।
ਸਮਾਈ ਦੇ ਮੁੱਲ ਆ ਵੱਡੇ ਭਾਈ ਯਾਰ ਹੁਣ।
ਮੇਰੇ ਬੱਕਰੀਆਂ ਨੇ ਘਰੇ, ਬੰਦੇ ਪੰਜ ਸਪੈਸ਼ਲ ਲੱਗ ਰਹੇ ਨੇ ਚਾਰਨ ਉਹਨਾਂ ਨੂੰ ਹੁਣ ਵੀ। ਆ ਮੈਂ ਵੀ ਉਹਨਾਂ ਨੂੰ ਪਤਾ ਹੈ, ਮੈਂ ਉਹੀ ਫਿਰਦਾ ਇੱਥੇ ਮੰਡੀਆਂ 'ਚ, ਨਹੀਂ ਜਮਾਂ ਨਹੀਂ ਫਿਰਿਆ ਮੈਂ, ਕੰਮ ਸਮਿਆ ਹੈ ਗੈਲ, ਤਾਂ ਫਿਰਦਾ ਉੜਿਆ। ਬੱਕਰੀ ਨਾਲ ਬੱਕਰੀ ਹੋਣਾ ਪਊ।
ਹਾਂ।
ਸਾਰੀਆਂ ਚੋਂ ਮਾਰ ਕੇ ਆਏ ਇਹਨਾਂ ਚੋਂ ਮੰਡੀ 'ਚ ਦੇਖਿਆ ਤੂੰ ਜਾ ਕੇ। ਕਰਾਂ ਕੁਛ?
ਕਰ ਲਓ, ਪਰ ਠੀਕ ਠੀਕ ਕਰਿਓ।
ਚਾਲੀਆਂ ਚੁਲੀਆਂ ਦੀ ਤਾਂ ਨਹੀਂ ਮਿਲਦੀ, ਠੀਕ ਹੈ ਗੱਲ? ਹਾਂ, ਨਾ ਮੈਂ ਅਗਲੇ ਨੂੰ ਚਾਲੀਆਂ ਦੀ ਕਹਾਂ, ਮੈਂ ਛਿੱਤਰ ਨਹੀਂ ਖਾਣੇ, ਠੀਕ ਹੈ ਗੱਲ? ਜਿਹੜੀ ਨਹੀਂ ਬੱਕਰੀ ਹੁੰਦੀ ਤੇ ਤਾਂ ਮੈਂ ਆਪੇ ਕੱਚਾ ਮੁੱਲ ਲਾ ਦੇਣਾ, ਸਭ ਕੰਮ ਜਾਣਦਾ ਮੈਂ। ਕੀ ਕਰਾਂ? ਉਹ ਉਹਦੇ ਮੂੰਹ ਕੰਨੀ ਦੇਖਦਾ, ਉਹਦੇ ਮੂੰਹ ਕੰਨੀ ਦੇਖਦਾ ਉਹ।
ਬਸ ਕਮਾ ਕੇ ਲਾਣਾ ਵੀ ਆ ਨਹੀਂ ਪਸੰਦ ਆ।
ਹਾਂ, ਜਦੋਂ ਗੱਲ ਪੱਕੇ ਜੰਮਦਾ ਤਾਂ ਬਾਈ ਠੀਕ ਆ ਯਾਰ, ਨਹੀਂ ਫਿਰ ਕੋਈ ਗੱਲ ਨਹੀਂ।
ਹਾਂ, ਵੀ ਕੋਈ ਚੱਕਰ ਨਹੀਂ। ਹਾਂ,
ਕਿਉਂ ਵੀ ਤੈਨੂੰ ਬੱਕਰੀ ਬਾਈ ਆਹ ਹੈ ਵੱਡੀ ਬੱਬੂ ਵਾਲੀ, ਸਿਰੇ ਨੂੰ ਸਿਰਾ ਲੱਗਿਆ ਪਿਆ ਤੇ ਮੇਮਣਾ ਤੇ ਮੇਮਣੀ ਕਮਾਲ ਦੇ ਨੇ। ਲੈ ਅੱਜ 20,000 ਦਾ ਬੱਚਾ ਵੇਚ ਦੂੰ ਮੈਂ, ਤੜਕੇ ਵੀਡੀਓ ਪਾ ਦਾਂਗੇ, ਨਾ ਵੇਚਦਾ ਨਾ ਮੈਨੂੰ ਰਾਜੂ ਲਵਾਰੀ ਕਹਿ ਕੇ ਨਾ ਬੁਲਾਈ, ਜੇ ਸ਼ਰਤ ਕਰ ਲੈ ਮੇਰੇ ਨਾਲ।
ਬੱਚਾ ਚੰਗਾ ਬਥੇਰਾ ਗਾ।
ਸਲਾਮ ਅਲੈਕੁਮ ਜੀ, ਠੀਕ ਹੋ? ਹਾਂ ਠੀਕ। ਦੱਸ ਕੀ ਕਰਾਂ? ਰਾਇ ਬਣਾ ਕੇ ਦੱਸੋ, ਮਾਰਦਾ ਤੁਹਾਨੂੰ ਵੀ ਨਹੀਂ ਮੈਂ, ਤੁਹਾਨੂੰ ਬਚਾਉਂਗਾ ਜਿੱਥੇ ਤੱਕ ਬਚੇ। ਹਾਂਜੀ, ਕੀ ਕਰੇ?
ਤੁਹਾਨੂੰ ਦੱਸਤਾ ਵੀ ਇੱਥੇ ਆ
ਕਿੱਥੇ?
ਮੁੰਡਾ ਜਿੱਥੇ ਖੜਾ, ਮੈਂ ਉਹਨਾਂ ਆਖਿਆ ਵੀ ਇੱਥੇ ਨਹੀਂ ਬਣਨੀ ਜਿੱਥੇ ਤੂੰ ਖੜਾ।
ਉੱਥੇ ਨਹੀਂ ਬਣਦੀ, ਮੈਂ ਛਿੱਤਰ ਨਹੀਂ ਖਾਣੇ ਅਗਲੇ ਤੋਂ, ਨਾ ਮੈਂ ਛੇੜਾਂ ਬੱਕਰੀ ਨੂੰ, ਬਿਲਕੁਲ ਨਹੀਂ ਛੇੜਦਾ। ਮੈਨੂੰ ਕੋਈ ਵੀਡੀਓ ਬਣਾਉਣ ਦਾ ਚਾਅ ਨਹੀਂ,
ਹਾਂ, ਠੀਕ ਆ ਫਿਰ ਬਾਈ।
ਮੇਰੀਆਂ ਗੱਲਾਂ ਹੀ ਕੋਰੀਆਂ ਹੋਣਗੀਆਂ ਯਾਰ, ਮੈਂ ਗਲਤ ਕੰਮ ਕਰਦਾ ਹੀ ਨਹੀਂ।
ਨਾ ਨਾ, ਠੀਕ ਆ।
ਮੈਂ ਲੰਬਾ ਵਰਤਣਾ ਲੋਕਾਂ ਨਾਲ, ਐਡਾ ਦਲਾਲੀ ਵਾਲਾ ਚੱਕਰ ਵੀ ਨਹੀਂ। ਮੈਂ ਤਾਂ 2 ਰੁਪਏ ਊਂ ਵੀ ਮੰਗ ਕੇ ਲੈ ਜੂ ਉਥੋਂ ਪਾਲੀਆਂ ਤੋਂ, ਜੇ ਨਹੀਂ ਹੋਣਗੇ ਮੇਰੇ ਲਵੇ। ਆਲੇ ਦਾ ਡੰਗਰ ਨਹੀਂ ਮੈਂ ਗਾਲਦਾ ਹੁੰਦਾ,
ਹਾਂ, ਤੈਨੂੰ ਕਿਹੜਾ ਕੋਈ ਜਵਾਬ ਦਿੰਦਾ। ਗੱਲ ਠੀਕ
ਗੱਲ ਕਰਾਂਗੇ ਵਜਨਦਾਰ। ਦੱਸ ਦੱਸ,
ਬੋਲ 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 ਫਿਰ।
ਚੁੱਪ। ਆ ਜਾ ਮਿੱਤਰਾ, ਕਿਹੜਾ ਥੋੜਾ ਕਲਾਕਾਰ ਮੇਬੀ ਤੋਂ ਤਾਂ ਮੈਨੂੰ ਵੀ ਡਰ ਲੱਗਦਾ, ਝੋਟਾ ਥੱਲੇ
ਕੋਈ ਨਹੀਂ, ਕਿਸੇ ਨੂੰ ਕਹਿ ਦੇ ਜਿਹੜਾ ਮਰਜ਼ੀ ਫੜਾ ਦੇ ਨਾ,
ਨਹੀਂ।
ਥੱਲੇ ਹੀ ਨਾ ਤਾਰੇ, ਪਿਛਾ ਨੂੰ ਹੋ ਜਾ, ਪਿਛਾ ਨੂੰ ਹੋ ਜਾਣ, ਖਾੜਾ ਕਰ ਲਾ
ਕਿਹੜੇ ਨੂੰ ਕਹਿ ਦੇ ਮਰਜ਼ੀ।
ਨਾ ਨਾ, ਹਾਂ ਹਾਂ,
ਖੁੱਲਾ। ਆ ਸੋਟੀ ਚੱਕੀ ਫਿਰਦਾ, ਗੈਲ ਕਰਦੇ ਇਹਨਾਂ ਨੂੰ, ਹੁਣ
ਨਹੀਂ ਕੁਛ ਹੁੰਦਾ।
ਨਹੀਂ ਨਹੀਂ, ਕੋਈ ਨਾ, ਕੋਈ ਨਾ, ਨਹੀਂ ਕੋਈ ਚੱਕਰ ਨਾ ਮੰਨ ਤੂੰ।
ਪੇਚਾ ਪੈ ਗਿਆ ਕਸੂਤਾ। ਲੈ ਵੀ ਮਿੱਤਰਾ,
ਹੋਰ ਯਾਰ ਮਿੱਤਰ,
ਕਿਹੜਾ ਓਏ? ਸਾਈ ਤੇਰੀ ਹੈ, ਮੇਰੀ ਨਹੀਂ ਹੈਗੀ, ਇੱਥੇ ਕਰ ਜਾ ਬਸ। ਵੀਡੀਓ ਵਾਲੇ ਉਹ ਮੇਰੇ ਵੀ ਬਣਾ ਦੋ ਕੋਈ ਅੱਜ ਵੀਡੀਓ ਇੱਕ ਅੱਧੀ ਮੁੰਡਾ ਚਾੜ ਦੂ, ਮੁੱਕ ਗਈਆਂ ਗੱਲ ਵੀਡੀਓ। ਭਾਈ ਗੱਲ ਸੁਣ, ਤੇਰੀ ਆਈ ਹੋਈ 1.15 ਦੀ, ਤੇਰੀ ਆਈ ਹੈ 2 ਲੱਖ ਦੀ, ਸਾਨੂੰ ਨਹੀਂ ਹੈਗਾ ਠੇਕਾ,
ਉਹਦਾ ਠੀਕ ਆ ਜੀ।
ਉਹ ਤਾਂ ਕੋਈ ਚੱਕਰ ਨਹੀਂ।
ਅਸੀਂ ਲਵਾਂਗੇ ਬੱਬੂ ਆਪਦੀ ਭੁਗਤੀ।
ਪੁੱਗਦੀ ਲਓ, ਪੁੱਗਦੀ ਲਓ, ਪੁੱਗਦੀ
ਕਿਉਂ ਵੀ ਤੇਰੇ ਬੱਲੂ?
ਦੀ ਚੀਜ਼
ਕਿਉਂ ਵੀ। ਹਾਂ, ਸਾਡੇ ਤਾਂ ਮੁਫਤ ਲਈ ਵੀ ਹੈ ਚਾਹੇ।
ਠੀਕ ਹੈ, ਅਸੀਂ ਦਿੰਨੇ ਆ ਬੱਕਰੀ ਦਾ ਤੈਨੂੰ 45,000।
ਨਹੀਂ,
ਫਿਰ ਇੱਕੋ ਹੀ ਦੱਸ ਦੇ ਕਿੱਥੇ ਵੇਚਣੀ ਹੈ, ਕੜਾਕਾ ਮਾਰ, ਦੂਰ ਨੇੜੇ ਕਰ ਦੇ।
ਦੂਰ ਵਾਲੀ ਹੈ ਬਾਈ, ਕੀ ਸਾਈਂ ਇੱਕ ਦਸ ਦੀ ਲੈ ਜਾਓ, 15 ਮੰਗੇ ਸੀ।
ਫੇਰ ਵੀ ਦੂਰ ਹੈ।
ਪਰ ਗੱਲ ਕੋਈ ਬਰਾਬਰ ਦੀ ਗੱਲ ਕਹੋ ਨਾ, ਫੇਰ ਹੀ ਗੱਲ ਨੇੜੇ ਆਪਾਂ ਵੀ ਕਹਿੰਦੇ ਚੰਗੇ
ਸਿਰ ਨਾ ਮਾਰੋ ਨਾ।
ਆਊਗੀ, ਉਹੀ ਗੱਲ ਕਰ ਦਿਆਂਗੇ।
ਲੱਗਦੇ ਆ। ਹੈ
ਛੇਲੀ ਦੇ ਵੀ ਕੰਨ ਬਹੁਤ ਤਕੜੇ ਨੇ ਤੇ ਬੌਖ ਦੇ ਵੀ।
ਛੇਲੇ ਦੇ ਬਹੁਤ ਤਕੜੇ ਆ।
ਕਿਸੇ ਗੱਲੋਂ ਬੱਕਰੀ ਦਾ ਖਾਮੀ ਨਹੀਂ ਨਾ,
ਕੋਈ ਖਾਮੀ ਨਹੀਂ ਹੈਗੀ ਬੱਕਰੀ ਚ, ਮੈਂ ਕਸੂਰ ਕਿਵੇਂ ਕੱਢਾਂ?
ਕੋਈ ਥੱਲਿਓਂ ਗਲਤ ਹੋਵੇ, ਕੋਈ ਬੱਚਿਆਂ ਦੀ ਗਲਤ ਹੋਵੇ, ਕੋਈ ਰੰਗ ਦੀ ਗਲਤ ਹੋਵੇ।
ਕੋਕਾ ਪੀਸ ਹੈ।
ਪੀਸ ਤਾਂ ਯਾਰ ਸਮਾਂ ਓਕੇ ਆ, ਤੈਨੂੰ ਵੀ ਪਤਾ ਹੀ ਆ ਬਾਈ।
ਨਹੀਂ, ਬੱਕਰੀ ਦਾ ਕੋਈ ਮੁੱਲ ਨਹੀਂ ਬਈ, ਬੱਕਰੀ ਦਾ ਕਾਠ ਹੀ ਬਹੁਤ ਹੈ।
ਹਾਂ, ਕਾਠ ਬਹੁਤ ਆ ਬੱਕਰੀ।
ਕਹੇ ਮਿਣ ਵੀ ਲੈਣਾ ਮੈਂ, ਹੈਗਾ ਪੀਤਾ ਮੇਰੇ ਲਵੇ ਹੈ ਮਿਣਾ,
ਮੈਂ ਲਾ ਲੈ, ਲਾ ਮੈਂ ਲਾ ਉਰੇ
ਦੇਖ ਲੈ ਤੇਰੀ ਮਰਜ਼ੀ ਹੈ।
ਲਓ ਮਿਣੀ ਚੱਲੋ, ਕੋਈ ਨਹੀਂ।
ਕਰਕੇ, ਮੈਂ ਲਾ ਕੁਛ ਮਰਜ਼ੀ ਕਰ ਲਾ, ਮੈਂ ਲਾ।
ਫਿਰ ਮਿਣੇ ਤੋਂ ਜ਼ਿਆਦਾ ਕੀਮਤ ਵੱਜੂਗੀ, ਊਂ ਤੁਹਾਡੀ ਮਰਜ਼ੀ ਹੈ।
ਉਹ ਤਾਂ ਫਿਰ ਪੀਤਾ ਇੰਚਾਂ ਦੇ ਹਿਸਾਬ ਤੇ ਚੱਲੂ।
ਸਾਡੀਆਂ ਦਾ ਯਾਰ ਅੱਖਾਂ ਨਾਲ ਮਿਣ ਕੇ ਲਈਆਂ ਵਾ, ਤੁਸੀਂ ਆਪਦਾ ਮਨ ਜਮਾ ਕੇ ਲਓ।
ਇੰਚਾਂ ਦੇ ਹਿਸਾਬ ਤੇ ਲਵੇਂਗਾ ਬਾਈ, ਉਵੇਂ ਬਾਜੂ ਮੇਰਾ।
ਹੈਂ ਕੀ ਹੈ?
ਆ ਫਿਰ ਇੰਚਾਂ ਦੇ ਹਿਸਾਬ ਨਾਲ ਹੋ ਜਾਣੀ। ਹਾਂ, ਫਿਰ
ਇੱਚਾਂ ਦੇ ਹਿਸਾਬ ਤੇ ਹੋ
ਸਾਡੀਆਂ
ਇੰਚਾਂ ਦੇ ਟੱਪੂਗੀ।
ਜੂਗੀ।
ਤਾਂ ਅੱਖਾਂ ਨਾਲ ਮਿਣ ਕੇ ਲਈ ਵਾ, ਤੁਸੀਂ ਆਪਦੀ ਜਿਵੇਂ ਮਰਜ਼ੀ।
ਹਾਂ,
ਕਦੋਂ ਦਾ ਲਾਈ ਨਾ ਪੀਤਾ ਤਾਂ ਛੱਡ ਪਰਾਂ ਤੂੰ, ਇਹਦਾ ਬਾਹਲਾ ਇੰਚਾਂ ਦੇ ਜਾਊ ਗੱਲ ਹੋਰ।
ਨਾ ਹੀ ਲਾਈਏ ਫਿਰ ਵੱਜੂਗੀ। ਲੈ ਬਾਈ ਐ ਕਰ, ਪੂਰੀ 50 ਦੀ ਦੇ ਯਾਰ, 5 ਦੀ ਸੱਟ ਮਾਰੀ ਐ,
ਪੰਜ ਸੱਤ ਸਾਨੂੰ ਘੱਟ ਹੋਰ ਦੇ ਚੱਕ ਯਾਰ ਤੂੰ ਸੱਟ ਅਸੀਂ ਪੰਜ 19 ਮਾਰੀ ਚੱਕ।
ਪਾਠ
ਇੱਕ ਪੰਜ ਦੀ।
ਹਾਂ ਚੱਕ।
ਜੀ ਨਾ ਲੈ, ਕਿਸੇ ਗੱਲੋਂ ਐ ਵੀ ਕਹੇ ਨਾ,
ਅਜੇ ਨਹੀਂ ਹੁਣ ਤੈਨੂੰ 150 ਘੱਟ ਦੇਗੇ।
ਕਿਸੇ ਗੱਲੋਂ ਦੱਸ ਕਾਮੀ ਆ ਅਗਲਾ,
ਬੱਕਰੀ ਸਾਲੀ ਹੈ ਹੀ ਬਹੁਤ ਤੋਤਾ,
ਕਿਸੇ ਗੱਲੋਂ ਖਾਮੀ ਕੋਈ ਬੱਚੇ ਨੂੰ ਲੈ ਆ ਗਿਆ ਬੱਚਾ ਉਹ ਵੀ
ਬੜੀ ਸੁਨੱਖੀ।
ਇਹ ਆਪੇ ਜਾਂਦੀ ਹੈ ਕਿ ਐ ਨਹੀਂ।
ਲੈ ਬੱਚੇ ਨੂੰ ਅਗਲੀ ਕੋਈ ਚੱਕਰ ਹੀ ਨਹੀਂ।
ਕਿਉਂ
ਉਹ ਖੜਾ, ਉਹ ਖੜਾ।
ਮੈਂ ਕਿਹਾ ਤੂੰ ਇਹਨਾਂ ਦੇ ਨਾਲ,
ਨਹੀਂ ਨਹੀਂ, ਆ ਖੜਾ ਇੱਧਰ ਇੱਧਰ ਇੱਧਰ।
ਆ ਰੇ ਕੋਈ ਨਹੀਂ,
ਮੈਂ ਭੁੱਲ ਗਿਆ, ਮੈਂ ਕਿਹਾ ਇਹਨਾਂ ਦੇ ਨਾਲ ਦਾ।
ਨਹੀਂ ਨਹੀਂ, ਉਹ
ਹਾਂ ਕਿਵੇਂ ਕਰਾਂ?
ਓਏ ਇੱਕੋ ਹੀ ਹੈਗੇ ਅਸੀਂ ਦੋਵੇਂ।
ਯਾ ਲਾਤਾ।
ਅੱਜ 5000 ਉਹਦਾ ਦਿੱਤਾ।
ਬਸ ਬਸ ਬਸ।
ਓ ਭਾਈ, ਉਹ ਕਹਿੰਦੇ ਕੇਸ ਕਰੜਾ ਹੁੰਦਾ ਜਾਂਦਾ, 2 ਉੱਤੇ
ਹਾਂਜੀ,
ਕੋਈ ਰਹਿਣ
50 ਦੀ।
ਦੋ ਸਾਨੂੰ ਹੋਰ ਘੱਟ ਦੇ ਦੇ
ਇਹ ਗੱਲ ਕਿੱਧਰ ਨੂੰ ਜਾਂਦੀ ਹੈ?
ਬਸ ਫਿਰ। ਕਿਵੇਂ ਤੂੰ ਕਹਿਣਾ ਉਹ ਵੀ ਚੱਲ ਚੱਲੀ ਚੱਲੂ।
ਉਵੇਂ ਚੱਲ ਫਿਰ।
ਕੇਸ ਕਾਲਡਾ ਭਾਈ ਇਹਦਾ ਮਨ ਜਮਾ ਕੇ ਲਿਓ,
ਸਹੀ ਰੇਟ ਤੇ ਦਵਾਓਗੇ ਤੁਹਾਨੂੰ ਖੁਸ਼ ਕਰਕੇ।
ਓ ਮਿੰਟ
ਸਾਡਾ ਤਾਂ ਜੰਮਿਆ ਵਾ ਹੁੰਦਾ ਕੱਲ ਦੁਪਹਿਰ।
ਮੈਂ ਤਾਂ ਤੁਹਾਡੇ ਤੋਂ ਪੂਰੇ ਖੁਸ਼ ਹੋਊਂਗਾ। ਸੌਦੇ ਅੱਜ ਆਹ ਤੁਹਾਡਾ ਕਰਨਾ ਹੈ, ਇੱਕ ਦੋ ਪਹਿਲਾਂ ਕਰੇ। ਗਾਹਕ ਹੀ ਨਹੀਂ ਅੱਜ ਮੈਨੂੰ ਮਿਲਿਆ ਕੋਈ। ਮੈਂ ਤਾਂ ਖੁਸ਼ੀ ਮਨਾਉਂਗਾ ਜੇ ਸੌਦਾ ਹੋ ਜੇ, ਵੀ ਸਾਡਾ ਵੀ ਢਿੱਡ ਭਰੇ ਭਾਈ। ਕਿਉਂ ਜੀ?
ਹਾਂ ਇਹਦਾ ਗੱਲ
ਲੈ ਬਈ ਪੂਰੀ 55 ਦੀ ਦਿੰਨਾ, ਪੂਰੀ 60 ਦੀ ਦਿੰਨਾ, ਹੁਣ ਕੀ ਕਸਰ ਹੈ?
ਨੇੜੇ
ਮੈਂ ਤਾਂ ਦਵਾ ਦਵਾ ਨਿਬੇੜਤੀ ਹੁਣ।
ਜਮਾ ਅਸੀਂ ਵੀ ਕਹਿ ਦਈਏ ਚੱਕ ਪੂਰੇ ਲੱਖ ਦੀ ਲੈ ਹੱਡ ਪਰਾਂ ਹੁਣ ਚੱਕ।
ਮੈਂ ਵੀ ਤੁਸੀਂ ਤਾਂ ਦੋ ਹੋ ਗਏ, ਮੈਂ ਇਕੱਲਾ।
ਇਹ ਬੱਕਰੀ ਚ ਵੀ ਨਹੀਂ ਖਾਮੀ ਯਾਰ ਬਾਈ ਕੋਈ ਯਾਰ, ਬੱਕਰੀ
ਮੈਂ ਹੌਦਾਰ ਲਾਉਣ ਚ ਮੈਂ ਤਾਂ ਬਾਈ ਯਾਰ ਕਿਉਂ ਵੀ
ਲਵੇ ਲਾਤਾ
ਜੇ ਤਾਂ ਤੂੰ ਹੀ ਆ ਜਾ, ਨਹੀਂ ਇਹਨੂੰ ਖੱਲੇ ਨੂੰ ਤੂੰ ਵਿਚਾਲੇ ਬੋਲ ਨਾ।
ਆਏ ਆ, ਬੱਕਰੀ ਵੀ ਕਿਸੇ ਗੱਲੋਂ ਇਹਨੂੰ ਕਿਹੜਾ ਕੋਈ ਇਹਨੇ ਕਰ
ਨਾ ਕੋਈ ਚੱਕਰ ਨਹੀਂ, ਕਹੇ ਮਰਜ਼ੀ ਕਰ।
ਇਹਨੇ ਕਰ ਲੇਗਾ ਆਪਾਂ ਨੂੰ ਜੇ ਮਨਜ਼ੂਰ ਆ, ਆਪਣੇ ਨਾਲ ਹੋ ਗਿਆ ਤਾਂ ਵੀ ਮਨਜ਼ੂਰ ਆ, ਆਪਣੇ ਹੋਰ ਬੰਦੇ ਨਾਲ ਹੋ ਗਿਆ ਤਾਂ ਵੀ ਮਨਜ਼ੂਰ ਆ।
ਹਾਂ, ਇਹੋ ਜਿਹੀ ਗੱਲ ਨਹੀਂ ਕੋਈ ਹੈਗੀ ਸਾਡੀ।
ਹਾਂ ਹੋ ਗਈ
ਬੇਟੇ ਨਾਲ ਬੋਲਣਾ ਜਾਂ ਉਹਨੂੰ ਬੋਲਣ ਦਾ ਜਾਂ ਤੂੰ ਬੋਲ ਕੇ ਨਹੀਂ
ਹੋਰ ਕਰਦੇ ਮਾੜਾ
ਐ ਥੋੜਾ ਵੀ ਪਲਟਾਂਗੇ ਜਿਹਨੇ ਕਰਤੀ
ਨਹੀਂ, ਇਹਨੇ ਤਾਂ
ਉਹੀ ਤਾਂ ਗੱਲ
ਹੈਂ।
ਹੋਈ ਨੂੰ।
ਕਰਦੇ
ਹੋਰ ਕਰੇਗਾ ਲਾ ਦਿੰਦਾ।
ਕਿਉਂ ਓਏ?
ਨਾ
ਹੋਰ ਬੰਦੇ ਦੀ ਖੜਦੀ ਨਹੀਂ, ਬਾੜੀ ਜੀ ਨਹੀਂ ਖੜਦੀ
ਓ ਭਾਈ
ਫਾਇਦਾ ਹੀ ਨਹੀਂ।
ਨਾ ਮੰਨੂ ਕੁਛ ਨਹੀਂ ਖੜਦੇ ਹੈਗੇ
ਉਹ ਤਾਂ ਫਿਰ ਉੱਥੇ ਬ੍ਰੇਕ ਲਾਈ।
ਬੱਕਰੀ ਸਾਲੀ
ਕੋਈ ਨੂੰ ਤਾਂ ਇਹਦਾ ਯਾਰ ਬਾਈ ਗੱਲ ਹੈ
ਨਾ ਕੋਈ ਗੱਲ ਨਹੀਂ।
60 ਤੇ 2 ਦੀ ਦੇਣੀ ਹੈ, ਹੋਰ ਕਿੱਥੇ ਵੇਚਣੀ?
ਨਹੀਂ ਬਾਈ,
ਇੱਕੋ ਹੀ ਮਿੰਟ ਦੇ ਲੱਖਾਂ ਲੁੱਖਾਂ ਦਾ ਖਿਆਲ ਛੱਡ ਦੇ।
ਚੱਲ ਦੋ ਹੋਰ ਘੱਟ ਹੋਰ ਦੇ ਰਾਜੂ ਛੱਡ ਪਰਾਂ ਦੇਖੋ
ਤੂੰ ਤਾਂ ਮੇਰਾ ਸ਼ਰਤਾਂ ਤੇ ਹੋ ਗਿਆ, ਸ਼ਰਤਾਂ ਲਾਉਣ ਲੱਗ ਗਿਆ ਮੇਰੇ ਨਾਲ।
ਸ਼ਰਤਾਂ ਤੇ ਨਹੀਂ ਯਾਰ ਕੋਈ ਬਿੰਦੇ ਨਹੀਂ। ਗੱਲ ਸੁਣ ਰਾਜੂ, ਕੋਈ ਬਿੰਦੇ ਨਹੀਂ, ਕੋਈ ਤੈਨੂੰ ਬਿੰਦੇ ਨਹੀਂ ਕਹਿੰਦੇ, ਕੋਈ ਝੱਟ ਨਹੀਂ ਕਹਿੰਦੇ, ਪੂਰੇ 90,000 ਦੀ ਬੱਕਰੀ ਦਵਾਂਗੇ ਚਿੱਤ ਮੰਨ, ਕੋਈ ਚੱਕਰ ਨਹੀਂ, ਬੱਕਰੀ ਲੈ ਜਾਓ।
ਨਾ ਸ਼ਰਤ ਨਹੀਂ ਲਾਉਂਦੇ ਹੈਗੇ ਯਾਰ।
ਤੁਹਾਨੂੰ ਬਿੰਦੇ ਨਹੀਂ ਕਹਿੰਦੇ, ਦੋ ਨਹੀਂ ਕਹਿੰਦੇ, ਚਾਰ ਨਹੀਂ ਘੱਟ ਕਹਿੰਦੇ, ਜੇ ਤੁਹਾਡਾ ਇਰਾਦਾ ਨਹੀਂ।
ਉਹ ਆ ਗੱਲ ਪੱਕੀ ਆ।
ਬੱਕਰੀ ਕੋਈ ਥਣ ਦੀ, ਕੋਈ ਕਿਸੇ ਪਿੰਡੇ ਦੀ, ਕਿਸੇ ਗੱਲੋਂ ਕਹਿ ਦੇਵੋ ਫੇਰ ਕਹੋ।
ਉਰੇ ਆ ਓਏ, ਤੂੰ ਮਾੜਾ ਜਿਹਾ ਪਰਾਂ ਹੋ ਯਾਰ।
ਇਧਰੋਂ ਆ ਤੂੰ, ਇਧਰੋਂ ਆਪਾਂ।
ਗੱਲ ਸੁਣ ਓਏ, ਦੇਊਗਾ ਦੇ ਦੂ, ਨਹੀਂ ਦੇਊ ਨਾ, ਮੈਂ ਵੀ ਹੁਣ ਪੂਰੇ ਨਿਸ਼ਾਨਾ ਮਾਰੂ ਨੂੰ।
ਦੱਸ ਦੇ ਮੈਨੂੰ ਮਾੜਾ ਜਿਹਾ।
70 ਤੋਂ ਉੱਤੇ 1 ਰੁਪਈਆ ਨਹੀਂ। ਫਿਰ ਚੱਲਾਂਗੇ, ਤੁਰਾਂਗੇ ਉਹਦੀ ਤੁਰੂ, ਮੈਂ ਨਹੀਂ ਪਕਾਈ ਕੁੱਟਦਾ,
ਮੇਰੇ ਨਾਲ ਗੱਲ। ਹਾਂ ਬਾ ਠੀਕ ਹੈ ਫਿਰ।
ਕਰੋ।
ਮੈਂ ਹੁਣ ਪਕਾਈ ਨਹੀਂ ਕੁੱਟਦਾ ਇਹਨਾਂ ਬੰਦਿਆਂ ਨਾਲ। ਇਹ ਤਾਂ ਬੰਨਾਂ ਦੇ ਨੇ ਸ਼ਰਤਾਂ ਮੇਰੇ ਨਾਲ, ਪਿੰਡ ਪਤਾ ਨਹੀਂ ਕਿਹੜੇ ਦੇ ਨੇ।
ਐਸੇ ਨਹੀਂ ਫੜਾ ਦੇ ਕੋਈ ਨੀ, ਮੈਂ ਆ ਖੜਾ ਹੀ ਬੰਦਾ ਆ, ਕੋਈ ਨਹੀਂ, ਕੋਈ ਗੱਲ ਆ, ਤੂੰ ਫੜਾ ਦੇ।
ਕਿਹੜੇ ਆਹ
ਕਿਸੇ ਨੂੰ ਮਰਜ਼ੀ ਫੜਾ ਦੇ ਰਾਜੂ, ਕੋਈ ਚੱਕਰ ਚੱਲਦਾ
ਇੱਕੋ ਹੀ ਗੱਲ ਆ।
ਇਹਨਾਂ ਨਾਲ ਨਹੀਂ ਬਣਨੀ, ਤੂੰ ਆਵਰਾ।
ਜਾ ਉੱਤੇ ਜਾ।
ਲੈ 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 ਲੈ।
ਮੇਰੀ ਸੁਣਦਾ ਗੱਲ, ਮੌਕਾ ਸਾਂਭ ਲੈ, ਊਂ ਤੇਰੀ ਮਰਜ਼ੀ ਹੈ।
ਸਮੇਂ ਵੀ ਆ ਮੌਕੇ ਦਾ।
ਬੱਕਰੀ ਵੇਚਤੀ, ਬਹੁਤੀ ਪਕਾਈ ਨਹੀਂ ਮੈਂ ਕੁੱਟਦਾ, ਵੀਡੀਓ 'ਚ ਦੇਖ ਲੈ, ਗੱਲਾਂ ਸੁਣ ਲੈ। ਬੱਕਰੀ ਵੇਚਤੀ, ਉਹ ਵੀ ਪਰਦੇਸੀ ਨੇ। ਕਿਹੜੇ ਪਿੰਡ ਦੇ ਬਈ?
ਬੱਲੋ
ਅਬੋਹਰ ਤੋਂ ਆਏ ਨੇ।
ਇਹ ਬੱਕਰੀ ਚ ਵੀ ਨਹੀਂ ਖਾਮੀ ਯਾਰ।
ਹੈ,
ਬੱਲੂਆਣਾ ਪਿੰਡ।
ਪੈਸੇ ਜੇ ਯਾਰ ਵੀਰੇ ਪੈਸੇ ਵੀ ਆ ਬੱਕਰੀ ਦੇ ਮੰਗਦੇ, ਜੇ ਬੱਕਰੀ ਉਹੋ ਜਿਹੀ ਹੁੰਦੀ ਆਪਾਂ ਉਹੀ ਲੈ ਕੇ ਖੜੇ ਆ ਆਪਣੇ ਕੋਲੇ ਵੀ ਯਾਰ।
ਬੱਲੂਆਣਾ ਪਿੰਡ ਹੈ, ਬੱਲੂਆਣਾ ਪਿੰਡ ਹੈ, ਅਬੋਹਰ ਦੇ ਨੇ ਇਹ, ਅਬੋਹਰ ਦੇ ਬੰਦੇ ਨੇ। ਬਸ ਬੱਕਰੀ ਵੇਚਤੀ, ਇੱਕ 60 ਚ ਨਿਬੇੜਦਾ ਤਾਂ ਭੱਜਦੇ ਤੇ ਨੇਮ ਦਵਾ ਲੈ, ਤੇਰੀ ਜਾਨ ਦੀ ਕਸਮ ਨਾ ਖਵਾ ਫਿਰ ਮੈਥੋਂ ਝੂਠੀ ਹੋ।
ਨਾ ਉਹੀ ਤਾਂ ਗੱਲ, ਫਿਰ ਆਪਾਂ ਵੀ ਤਾਂ ਹੀ ਮੰਗਦੇ ਆ ਵੀਰੇ ਕੋਈ ਨਾ, ਕੋਈ ਨਾ ਤਾਂ ਯਾਰ ਦੇਖ ਜੀਓ ਜੀ ਰਾਜੀ ਹੋਏ ਫੇਰ ਲੈ ਕੇ ਜਾਇਓ, ਆਪਾਂ ਨਹੀਂ।
ਇਹ ਆ ਲੈ ਵੇਚਤੀ ਬੱਕਰੀ, ਵੇਚਦੀ ਐ ਓਏ, ਉਹ ਮੈਂ ਵੀ ਵੇਚਦੀ ਐ,
ਵੇਚਦੇ ਵੇਚਣੀ ਆਪਾਂ ਹਾਂ।
ਵੇਚਦੇ ਵੇਚਦੇ ਤੱਕ
ਵੇਚਤੀ 70,000 ਦੀ, ਚੱਕ ਨਿਬੜ ਗਈ, ਚੱਲ
ਚੱਕ ਦੇ ਦੇ ਯਾਰ, ਕੋਈ ਗੱਲ ਨਹੀਂ, ਚੱਕ ਪਲਟਾ ਨਾ ਹੁਣ, ਚੱਕ ਖੋਲ
ਲੈ ਜਾ ਯਾਰ।
ਖੁਸ਼ ਐ?
ਬਾਗੋ ਬਾਗ ਲੈ।
ਬਸ ਠੀਕ ਆ, ਲੈ ਜਾ।
ਲੈ ਹੁਣ ਮੈਨੂੰ ਦੋਏ ਤਰ੍ਹਾਂ 2-2 ਹਜ਼ਾਰ ਦੇ ਕੇ ਖੁਸ਼ ਕਰ ਦਿਓ।
ਖੁਸ਼ ਕਰ
ਹਾਂ, ਅੱਜ ਥੋਤੋਂ ਰੱਜ ਕੇ ਰੋਟੀ ਖਾਣੀ ਐ, ਕਹਿ ਕੇ ਖਾਣਾ ਮੈਂ।
ਭਾਈ ਬੱਚਾ ਵੀ ਚੰਗਾ ਕੇ ਦੇਖ ਲੈ, ਬੱਚੇ ਚੰਗਾ ਕੇ ਦੇਖ ਲੈ, ਕਿਹੜੀ
ਦੇਖ ਲੈ ਵੀਰੇ,
ਹਾਂ,
ਗੱਲ ਆ।
ਕੋਈ ਬੱਕਰੀ ਦੀ ਵੀ ਕਿਸੇ ਗੱਲ ਨਹੀਂ।
ਨੁਕਸ ਦੇਖ ਲੈ, ਜੇ ਕੋਈ ਨੁਕਸਾ ਛੱਡ ਦੀ। ਅਰ ਇੱਕ ਗੱਲ ਹੋਰ ਐ, ਓ ਬਾਈ ਆ ਸੁਣਦੀ ਐ ਪਬਲਿਕ, ਜੇ ਬੱਕਰੀ ਨਹੀਂ ਤੁਹਾਡੇ ਮਨ ਨੂੰ ਲੱਗਦੀ, ਮੈਂ ਹੋ ਗਿਆ ਜ਼ਬਾਨ ਤੋਂ ਕੱਚਾ, ਹੁਣ ਹੋ ਗਿਆ ਪੱਕਾ, ਬੱਕਰੀ ਮੈਂ ਲਿਆਉ ਮੇਰੇ ਘਰੇ, ਤੜਕੇ ਵੇਚੂ ਵੀਡੀਓ ਪਾ ਕੇ ਲੱਖ ਦੀ।
20 ਵਾਰੀ ਕਣਕ ਆ ਸੋਨੂੰ ਵੀ ਯਾਰ, ਭਾਵੇਂ ਜੀ ਸਰਸਾ ਲਓ ਨਹੀਂ ਲਓ ਨਾ, ਆਪਾਂ ਨੂੰ ਕਹਿ ਨਹੀਂ ਸਿਰ ਤੋਂ ਲੈ ਕੇ ਪੈਰਾਂ ਤੇ ਰਾਜੀ ਆ ਫੇਰ ਲਓ, ਕੋਈ ਚੱਕਰ ਨਹੀਂ,
ਕਿਉਂ ਜੀ? ਆ ਵੀਡੀਓ 'ਚ ਸੁਣ ਲੈ, ਕਿਉਂ ਬਈ ਤੈਨੂੰ? ਅਰ ਪੈਸਿਆਂ ਦੀ ਵੀ ਗੱਲ ਨਹੀਂ, ਮੈਂ ਤਾਂ ਪੈਸੇ ਇਹਨਾਂ ਨੂੰ ਕੱਲ ਨੂੰ ਵੀ ਦੇ ਦੂੰਗਾ।
ਪੈਸੇ ਦਾ ਕੋਈ ਚੱਕਰ ਹੀ ਰਾਜੂ ਤੇਰੇ ਨਾਲ ਤਾਂ, ਕਿਹੜੀ ਗੱਲ ਆ ਯਾਰ, ਜਾ ਯਾਰ।
ਕੋਈ ਚੱਕਰ ਨਹੀਂ ਯਾਰ ਰਾਜੂ, ਤੂੰ ਇੰਨੀ ਗੱਲ ਤੁਹਾਡੇ ਵੀ ਇਹ ਸਿਰ ਤੋਂ ਲੈ ਕੇ ਪੈਰਾਂ ਤੇ ਰਾਜੀ ਆ ਫੇਰ ਲਓ, ਸਾਡੀ ਕੋਈ ਬਹਿਸ ਨਹੀਂ ਵੀਰੇ, ਐ ਨਹੀਂ ਗੱਲ ਹੈ ਕੋਈ ਆਪਾਂ ਨੂੰ ਨਹੀਂ
ਤੁਹਾਡੇ ਕਹਿਣ ਸਿਰੇ ਦੀ ਬੱਕਰੀ ਦਵਾਤੀ ਅੱਜ ਸਾਰੀ ਮੰਡੀ ਦੇ ਵਿੱਚੋਂ, ਪੂਰਾ ਤੈਨੂੰ ਸਿਆਣੇ ਜੋ ਕਣ ਕੱਢ ਕੇ ਦੇਤਾ, ਪੁੱਛਾਂ ਵਾਲੇ ਵਾਂਗੂ।
ਛੱਡ ਲੈ ਵੀਰੇ ਬੱਚੇ, ਦੇਖ ਲੈ ਕਹਾਂਗੇ
ਵੀਡੀਓ ਬਣਾਓ ਮੁੰਡੇ ਦੀ ਵਧੀਆ, ਖੋਲ ਕੇ ਝੋਲਾ ਝਾਲਾ।
ਕਰ ਲੈ ਨੇੜੇ ਦੂਜਾ ਬੱਚਾ
ਇਧਰ ਨੂੰ ਚੌੜੇ 'ਚ ਬੱਕਰੀ ਦਿਖਾਈਏ ਪਾਕਿਸਤਾਨ ਵਾਲਿਆਂ
ਇੱਧਰ ਨੂੰ ਕਰ ਲੈ ਰਾਜੂ।
ਕਰੋ ਕਰੋ ਲੈ,
ਨੂੰ। ਬਾਈ ਪਰੇ ਹੋ, ਰਸਤਾ ਦੇ ਉਹਨਾਂ ਮੁੰਡਿਆਂ ਨੂੰ ਵੀਡੀਓ 'ਚ।
ਛੱਡ ਲੈ ਵੀਰੇ, ਛੱਡ ਲੈ, ਛੱਡ ਲੈ, ਕਰ ਲਓ, ਕਰ ਲਓ, ਮਾਰੋ ਧਾਰਾਂ ਵੀਰੇ, ਚੈੱਕ ਕਰੋ ਤੁਸੀਂ।
ਓਏ ਇੱਧਰ ਪਰਾਂ ਹੋ ਯਾਰ। ਕਿਹੜਾ ਪਿੰਡ ਹੈ ਬੱਬੂ ਦਾ?
ਮੱਜੂ ਗਿਆ ਮੇਰਾ ਤਾਂ
ਮੱਜੂ ਕਿਆਣਾ ਬੱਬੂ। ਇਹ ਮੱਜੂ ਕਿਆਣਾ ਬੱਬੂ, ਜਿੱਥੇ ਦੀ ਘੋੜਿਆਂ ਦੀ ਬਲੱਡ ਲਾਈਨ ਬਹੁਤ ਤਕੜੀ ਹੈ ਤੇ ਇਹਨਾਂ ਦੀਆਂ ਸ਼ੇਰਾਂ ਦੀਆਂ ਬੱਕਰੀਆਂ ਵੀ ਬਹੁਤ ਤਕੜੀਆਂ ਨੇ। ਬਹੁਤ ਵਧੀਆ ਬੰਦਾ ਹੈ, ਜ਼ਿਮੀਂਦਾਰ ਬੰਦਾ ਹੈ, ਬਹੁਤ ਠੰਡਾ ਵੀ ਹੈ ਤੇ ਸੌਦੇ 'ਚ ਕੋਈ ਗੱਲ ਨਹੀਂ ਹੈ, ਤਾਂ ਮਾੜਾ ਮੋਟਾ ਅੜਦਾ ਹੀ ਹੁੰਦਾ, ਪਰ ਮੁੰਡਾ ਸਿਰੇ ਨਹੀਂ ਗਿਆ, ਉਹਨੇ ਸਾਡੀ ਇੱਜ਼ਤ ਰੱਖੀ ਹੈ।
ਉਹ ਯਾਰ ਜਬ ਜਿੱਦਾਂ ਕਿਹੜੀ ਜੰਪਲ ਪੱਕਾ ਲੱਗਦਾ ਤੁਹਾਨੂੰ ਫੜਾਤੀ।
ਬੱਕਰੀ ਨੂੰ ਸਿਰੇ ਨੂੰ ਸਿਰਾ ਲਵਾਤਾ ਤੇ ਆਕਾਸ਼ 'ਚ ਜਹਾਜ਼ ਚੜਾਤਾ।
ਕਰ ਲੈ ਵੀਰੇ ਚੈੱਕ, ਬਹਿ ਕੇ ਦੇਖ ਲੈ, ਥੱਲੇ ਬਹਿ ਕੇ ਵੀਰੇ ਚੈੱਕ ਕਰੋ ਭਾਵੇਂ ਜੀ ਫਿਰ
ਲੈ ਬਾਈ ਚੈੱਕ ਕਰ ਲੈ, ਸਿਰੇ ਦੀ ਬੱਕਰੀ ਆ ਪੂਰੀ ਵਧੀਆ।
ਕੋਈ ਚੱਕ ਹੈ ਬਸ ਪੁੱਤ।
ਕੋਈ ਚੱਕਰ ਨਹੀਂ।
ਕੋਈ ਬੱਕਰੀ 'ਚ ਤਥਾ ਨਹੀਂ ਹੈਗੀ, ਦੇਖ ਸਕਦੇ ਹੋ।
ਠੀਕ ਜੀ, ਦੇਖ ਕੇ ਧਾਰਾਂ ਮਾਰ ਲੈ, ਬੱਚੇ ਮੈਨੂੰ ਫੜਾ ਦੇ। ਲੈ ਲੈ ਲੈ। ਬਸ ਬਸ।
ਕੋਈ ਐਬ ਤਾਂ ਨਹੀਂ ਬਾਈ? ਹੈ ਹੈ, ਉਰੇ ਆ, ਖੜਾ ਹੋ, ਤੈਨੂੰ ਮੈਂ ਪਕਾ ਕੇ ਤੋਰੂੰ। ਉਰੇ ਆ ਓਏ, ਕਿਹੜੇ ਪਿੰਡ ਦੇ ਹੋ ਤੁਸੀਂ? ਬੱਲੂਆਣੇ ਦੇ। ਜ਼ਿਲ੍ਹਾ ਕਿਹੜਾ?
ਫਾਜ਼ਿਲਕਾ।
ਬੱਕਰੀ ਮਨਜ਼ੂਰ ਆ ਸੌਦਾ?
ਮਨਜ਼ੂਰ ਹੈ ਜੀ।
ਕੋਈ ਧੋਖਾ ਠੱਗੀ ਤਾਂ ਨਹੀਂ ਹੋਈ?
ਨਾ ਨਾ।
ਖੁਸ਼ ਹੋ?
ਖੁਸ਼ ਹਾਂ।
ਜਮਾ ਖੁਸ਼ ਹੋ? ਫੜ ਕੰਨ ਫਿਰ। ਹੁਣ ਸੌਦਾ ਪਕਾਇਆ ਮੈਂ, ਕੱਲ ਨੂੰ ਕਮੈਂਟਾਂ 'ਚ ਮੈਨੂੰ ਗਾਲਾਂ ਕੱਢੋਗੇ।
ਸੱਚੇ ਪਾਤਸ਼ਾਹ ਮਾਲਕ ਬਾਬਾ। ਝੋਲਾ ਲਾ ਦੇ, ਝੋਲਾ ਲਾ ਦੇ।
ਕਿਉਂ ਵੀ?
ਉਹ ਤਾਂ ਕੱਢਣੀ ਹੀ ਨਹੀਂ ਯਾਰ, ਬੱਕਰੀ ਨਹੀਂ ਦਵਾਈ।
ਨਹੀਂ ਲੋਕ, ਮੈਂ ਮਾੜਾ ਨਹੀਂ ਕਰਦਾ, ਮੈਂ ਵੀ ਮੈਂ ਗੱਲਾਂ ਖੋਲ ਕੇ ਕਰਦਾ ਹੁੰਨਾ।
ਨਹੀਂ ਨਹੀਂ, ਠੀਕ ਆ ਰਾਜੂ, ਨਹੀਂ ਹੱਕ ਆ ਬਾਈ। ਨਹੀਂ ਨਹੀਂ, ਠੀਕ ਆ ਬਾਈ, ਹੱਕ ਵੀ ਆ।
ਹਾਂ, ਕਲਾਕਾਰੀ ਦਾ ਹੀ ਫਾਇਦਾ, ਮੈਂ ਪੈਸੇ ਠੋਕ ਕੇ ਲੈਣਾ ਅਗਲੇ ਤੋਂ।
ਹਾਂ, ਨਹੀਂ ਨਹੀਂ, ਠੀਕ ਆ ਫਿਰ।
ਵੀ ਪੁੱਗਦੀ ਆ ਲੈ। ਅਰ ਹੁਣ ਵੀ ਮੈਂ ਖੰਭ ਮਾਰਤਾ, ਖੰਭ ਵੀ ਮਾਰਤਾ।
ਨਹੀਂ, ਠੀਕ ਆ ਬਾਈ।
ਬੱਕਰੀ ਮੱਜੂ ਕੇ ਨਹੀਂ ਜਾਂਦੀ, ਮੇਰੇ ਘਰੇ ਜਾਊਗੀ।
ਨਹੀਂ ਨਹੀਂ, ਠੀਕ ਆ, ਤੇਰੇ ਹੱਕ ਆ।
ਜਦ ਹਾਂ, ਸੌਦਾ ਤੁਹਾਡੇ ਵਾਸਤੇ ਕਰਿਆ ਮੈਂ।
ਕੋਈ ਚੱਕਰ ਨਹੀਂ ਯਾਰ, ਆਪਾਂ ਨੂੰ ਤੁਹਾਡੇ ਸਿਰ ਤੋਂ ਲੈ ਕੇ ਪੈਰਾਂ ਤਾਈਂ ਰਾਜੀ ਆ, ਫੇਰ ਲੈ ਕੇ ਜਾਇਓ। ਆਪਾਂ ਨੂੰ ਕੋਈ ਵਹਿਮ ਨਹੀਂ, ਕੋਈ ਇਹ ਚੱਕਰ ਨਹੀਂ, ਆਪਣਾ ਚਿੱਤ ਵੀ ਰਾਜੀ ਹੈ।
ਬੰਦਾ ਹੈ ਬਾਹਲਾ ਖੁਸ਼ਤਬੀ ਦਾ ਜ਼ਿਮੀਂਦਾਰ ਹੈ, ਧੋਖਾ ਨਹੀਂ ਕਰਦਾ।
ਜੇ ਤਾਂ ਡਰੀ ਜਾਣਾ ਜਾਂ ਕੁਛ ਕਰੀ ਜਾਂ, ਜੇ ਤੈਨੂੰ ਜਾਣਾ ਰਾਜੀ ਫੇਰ ਲੈ ਮੱਜੂ ਕੀ।
ਇਹੋ ਜੀ ਸਾਰੀ ਮੰਡੀ ਚ। ਓਏ ਗੱਲ ਸੁਣਾ, ਕਹਿੰਦਾ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰੋ ਵਾਰ। ਸਿਰੇ ਨੂੰ ਸਿਰਾ ਲਵਾਤਾ। ਪਾਲਣੀ ਬੱਚੇ ਹੁਣ ਗੌਰ ਨਾਲ, ਹੁਣ ਗੌਰ ਤੇਰੀ ਆ, ਸਾਡੀ ਨਹੀਂ। ਇਹ ਤਾਂ ਅੱਜ ਅੱਜ ਦੇ ਰਾਜੀ ਆ, ਕੱਲ ਨੂੰ ਨਹੀਂ ਹੈਗੇ। ਕਿਉਂ ਜੀ? ਹਾਂ, ਗੱਲਾਂ ਮੇਰੀਆਂ ਕੋਰੀਆਂ ਹੁੰਦੀਆਂ ਨੇ। ਚੱਕ ਬਾਈ, ਲਾ ਝੋਲਾ, ਪੈਸੇ ਦਿਓ ਜੀ।
ਲਾਤਾ ਲਾਤਾ।
500 ਵਾਲਾ ਮੈਨੂੰ ਦੇ ਬਾਈ ਵਾਪਸ।
ਆ ਲੈ ਲੈ ਤੇਰੇ 500।
ਪਰ ਲੈ, ਵੀਡੀਓ ਬੰਦ ਕਰ ਦੇ। ਇੱਕ ਵੀਡੀਓ ਬਣਾਤੀ ਬਾ, ਮੈਂ ਕਹਿ ਦੂੰ ਬੂਟੇ ਨੂੰ ਪਾ ਦੂ ਰਿਹਾ ਕੱਲ ਨੂੰ। ਹਾਂ, ਗੂਗਲ ਪੇ ਕਰ ਦੇ, ਕੋਈ ਗੱਲ ਨਹੀਂ ਸਾਨੂੰ ਕੀ।
ਗੂਗਲ ਪੇ ਕਰਦੇ ਕੋਈ ਤੂੰ ਨਹੀਂ।